ਫਤਿਹ। ਗੁਰੂ ਚਰਨਾਂ ਵਿੱਚ ਜੁੜ ਬੈਠੀ ਗੁਰੂ ਰੂਪ ਗੁਰਸਵਾਰੀ ਸਾਧ ਸੰਗਤ ਜੀ, ਆਪ ਸਾਰੇ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਨਾਜਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹੋ। ਉੱਥੇ ਮੈਂ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਦੀ ਸਮੂਹ ਫੁਲਵਾੜੀ ਵੱਲੋਂ ਸੰਤ ਬਾਬਾ ਨਾਜਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਧੰਨਵਾਦ ਕਰਦਾ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲਿਆਂ ਦਾ, ਜਿਨ੍ਹਾਂ ਨੇ ਦਾਸ ਨੂੰ ਮਹਾਂਪੁਰਖਾਂ ਦੇ ਦਰਸ਼ਨ ਕਰਾਉਣ ਦਾ ਸੁਭਾਗਾ ਸਮਾਂ ਦਿੱਤਾ। ਮੈਂ ਸਮਾਂ ਜ਼ਿਆਦਾ ਨਹੀਂ ਲਾਉਣਾ, ਮੈਂ ਕੋਈ ਸੰਤ ਨਹੀਂ, ਮਹਾਂਪੁਰਖ ਨਹੀਂ, ਮੈਂ ਇੱਕ ਸੰਤ ਬਾਬਾ ਮਾਨ ਸਿੰਘ ਜੀ ਵੱਲੋਂ ਉਹਨਾਂ ਦੀ ਅਪਾਰ ਬਖਸ਼ਿਸ਼ ਦਾ ਸਦਕਾ ਇੱਕ ਨਿਮਾਣਾ ਜਿਹਾ ਦਾਸ ਹਾਂ, ਤੇ ਜਿਸ ਦਾਸ ਨੂੰ ਮਹਾਂਪੁਰਖਾਂ ਨੇ ਨਵਾਜਿਆ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ, ਮੋਸੋ ਗਰੀਬ ਤੋਂ ਕਰੋੜੋਂ ਪਰੇ ਹੈ। ਆਓ ਥੋੜ੍ਹਾ ਜਿਹਾ ਸਮਾਂ ਮੈਂ ਮਹਾਂਪੁਰਖਾਂ ਦੀ ਯਾਦ ਵਿੱਚ ਦਸ ਪੰਦਰਾਂ ਮਿੰਟ ਦਾ ਟਾਈਮ ਲਾ ਕੇ ਆਪਣੇ ਮਹਾਂਪੁਰਖ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜੋ ਸੰਤ ਬਾਬਾ ਮਾਨ ਸਿੰਘ ਜੀ ਨੂੰ ਜਿਗਰ ਤੋਂ ਇੱਕ ਹੁੰਦਾ ਫਾਰਮੈਲਿਟੀ ਕਰਨੀ ਉੱਤੋਂ ਉੱਤੋਂ, ਮਨ ਨੀ ਪ੍ਰੀਤ ਮੁਖੋਂ ਗੰਢ ਲਾਵਤ, ਮਨ 'ਚ ਪ੍ਰੀਤੀ ਨਹੀਂ ਹੁੰਦੀ ਤੇ ਮੂੰਹ ਤੋਂ ਆਪਾਂ ਫਾਰਮੈਲਿਟੀ ਕਰਕੇ ਕਹਿ ਦਿੰਦੇ ਹਾਂ ਮੈਂ ਬੜਾ ਪਿਆਰ ਕਰਦਾ, ਪਰ ਉਹ ਮਹਾਂਪੁਰਖ ਸਨ ਜਿਹੜੇ ਦਿਲ ਤੋਂ ਪਿਆਰ ਕਰਦੇ ਸਨ ਮਹਾਂਪੁਰਖਾਂ ਨੂੰ। ਆਓ ਥੋੜ੍ਹਾ ਜਿਹਾ ਸਮਾਂ ਸਾਰੇ ਮਾਈ ਭਾਈ, ਬਈ ਜਿੰਨਾ ਕੁ ਸਮਾਂ ਬਹਿਣਾ ਹੈ ਨਾ, ਜੇ ਕਰਮ ਚੰਗੇ ਜਾਗਣਾ ਤਾਂ ਤੁਹਾਡੇ ਕਰਮ ਚੰਗੇ ਜਾਗੇ ਨੇ ਤੇ ਤੁਸੀਂ ਇੱਥੇ ਪਹੁੰਚੇ ਹੋ ਸੰਤਾਂ ਦੀ ਸੰਗਤ ਵਿੱਚ। ਇੱਥੋਂ ਵੀ ਕਈਆਂ ਦੇ ਮਾੜੇ ਕਰਮ ਜਾਗਦੇ ਨੇ ਤੇ ਬੀਬੀਆਂ ਬੀਬੀਆਂ ਵੱਲੋਂ ਤੇ ਭਾਈ ਭਾਈਆਂ ਵੱਲੋਂ ਇੱਕ ਖੱਬੇ ਪਾਸਿਓਂ ਤੇ ਇੱਕ ਸੱਜੇ ਪਾਸਿਓਂ ਤੇ ਇੱਕ ਅੱਗੋਂ ਤੇ ਇੱਕ ਪਿੱਛੋਂ ਠਾ ਕੇ ਨਾ ਚਲੋ ਜੀ ਚੱਲੀਏ। ਇਹ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਬਾਬਾ ਫਰੀਦ ਜੀ ਨੇ ਕਿਹਾ ਸੀ, ਉਹਨਾਂ ਦੀ ਮਾਂ ਨੇ ਰੱਬ ਤੁੱਠੇ ਤੇ ਰੱਬ ਰੁੱਠੇ ਦੀ ਨਿਸ਼ਾਨੀ ਕੀ ਹੈ ਮਾਂ? ਕਹਿੰਦੀ ਜਦੋਂ ਕੋਈ ਰੱਬ ਦਾ ਪਿਆਰਾ ਭਗਤੀ ਕਰਨ ਵਾਲਾ ਸਵੇਰੇ ਮੱਥੇ ਲੱਗ ਜਾਏ ਉਸ ਦਿਨ ਰੱਬ ਤੁੱਠਾ, ਤੇ ਜਿੱਦਣ ਕੋਈ ਚੁਗਲਖੋਰ ਨਿੰਦਕ ਮੱਥੇ ਲੱਗ ਜਾਏ ਉਸ ਦਿਨ ਰੱਬ ਰੁੱਠਾ। ਅੱਜ ਤੁਹਾਡੇ ਤੇ ਰੱਬ ਤੁੱਠਾ ਹੈ। ਆ ਤੁੱਠੇ ਦੀ ਨਿਸ਼ਾਨੀ ਹੈ। ਅੱਜ ਤੁਸੀਂ ਸ਼ਹਿਨਸ਼ਾਹ ਦੀ ਛਤਰ ਛਾਇਆ ਹੇਠ ਬੈਠ ਕੇ ਬੇਅੰਤ ਮਹਾਂਪੁਰਖਾਂ ਦੇ ਦਰਸ਼ਨ ਕਰ ਰਹੇ ਹੋ। ਸੰਤ ਸਰਣ ਜੋ ਜਨ ਪਰੈ, ਸੰਤ ਸਰਣ ਜੋ ਜਨ ਪਰੈ, ਸੋ ਜਨ ਉਦਰਨ ਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ। ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ।
ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ। ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ।
ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ। ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ।
ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ। ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ।
ਉਹ ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ। ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ।
ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ। ਵਾਹਿਗੁਰੂ ਵਾਹਿਗੁਰੂ ਜਪਦਾ, ਧੰਨ ਹੈ ਮੁਖੜਾ, ਧੰਨ ਹੈ ਮੁਖੜਾ।
ਕਬੀਰ ਸੋਈ ਮੁਖ ਧੰਨ ਹੈ, ਕਬੀਰ ਸੋਈ ਮੁਖ ਧੰਨ ਹੈ।
ਕਬੀਰ ਸੋਈ ਮੁਖ ਧੰਨ ਹੈ, ਕਬੀਰ ਸੋਈ ਮੁਖ ਧੰਨ ਹੈ।
ਕਬੀਰ ਸੋਏ ਮੁਖ ਧੰਨ ਹੈ, ਕਬੀਰ ਸੋਏ ਮੁਖ ਧੰਨ ਹੈ।
ਓ ਜਾ ਮੁਖ ਕਹੀਐ ਰਾਮ ਪਿਆਰੇ, ਜਾ ਮੁਖ ਕਹੀਐ ਰਾਮ
ਓ ਜਾ ਮੁਖ ਕਹੀਐ ਰਾਮ ਪਿਆਰੇ, ਜਾ ਮੁਖ ਕਹੀਐ ਰਾਮ।
ਜਾ ਮੁਖ ਕਹੀਐ ਰਾਮ ਪਿਆਰੇ, ਜਾ ਮੁਖ ਕਹੀਐ ਰਾਮ।
ਦੇਹੀ ਕਿਸ ਕੀ ਬਾਪਰੀ, ਦੇਹੀ ਕਿਸ ਕੀ ਬਾਪਰੀ।
ਹਾਂਜੀ, ਦੇਹੀ ਕਿਸ ਕੇ ਬਾਪਰੇ, ਦੇਹੀ ਕਿਸ ਕੇ ਬਾਪਰੇ। ਹਾਂ,
ਦੇਹੀ ਕਿਸ ਕੇ ਵਾਪਰੇ, ਦੇਹੀ ਕਿਸ ਕੇ ਵਾਪਰੇ।
ਪਵਿੱਤਰ ਹੋਏ ਗੋ ਗ੍ਰਾਮ ਪਿਆਰੇ, ਪਵਿੱਤਰ ਹੋਏ ਗੋ ਗ੍ਰਾਮ।
ਪਵਿੱਤਰ ਹੋਏ ਗੋ ਗ੍ਰਾਮ ਪਿਆਰੇ, ਪਵਿੱਤਰ ਹੋਏ ਗੋ ਗ੍ਰਾਮ।
ਪਵਿੱਤਰ ਹੋਏ ਗੋ ਗ੍ਰਾਮ ਪਿਆਰੇ, ਪਵਿੱਤਰ ਹੋਏ ਗੋ ਗ੍ਰਾਮ।
ਹੋਏ ਗੋ ਗ੍ਰਾਮ ਪਿਆਰੇ, ਪਵਿੱਤਰ ਹੋਏ ਗੋ ਗ੍ਰਾਮ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਤੇਰਾ ਸਭ ਸਦਕਾ, ਵਾਹਿਗੁਰੂ ਤੇਰਾ ਸਭ ਸਦਕਾ।
ਵਾਹਿਗੁਰੂ ਤੇਰਾ ਸਭ ਸਦਕਾ, ਵਾਹਿਗੁਰੂ ਤੇਰਾ ਸਭ ਸਦਕਾ।
ਵਾਹਿਗੁਰੂ ਤੇਰਾ ਸਭ ਸਦਕਾ, ਵਾਹਿਗੁਰੂ ਤੇਰਾ ਸਭ ਸਦਕਾ।
ਕਹਿ ਨਾ ਸਕੇ ਕੋ ਤੂੰ ਕਦ ਕਾ, ਕਹਿ ਨਾ ਸਕੇ ਕੋ ਤੂੰ ਕਦ ਕਾ।
ਕਹਿ ਨ ਸਕੈ ਕੋ ਕੋ ਕਦ ਕਾ, ਕਹਿ ਨ ਸਕੈ ਕੋ ਕੋ ਕਦ ਕਾ। ਕੋ ਕਦ ਕਾ, ਕਹਿ ਨ ਸਕੈ ਕੋ ਕੋ ਕਦ ਕਾ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਕਬੀਰ ਸੋਈ ਮੁਖ ਧੰਨ ਹੈ, ਜਾਂ ਮੁਖ ਕਹੀਐ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੁ ਗ੍ਰਾਮ। ਬੇਅੰਤ ਮਹਾਂਪੁਰਖ ਪਹੁੰਚੇ ਨੇ। ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲੇ, ਉਹ ਵੀ ਮਹਾਂਪੁਰਖ ਸ਼ਹਿਨਸ਼ਾਹ ਦੀ ਛਤਰ ਛਾਇਆ ਹੇਠ ਪਹੁੰਚ ਚੁੱਕੇ ਨੇ। ਉਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਆਓ, ਕਬੀਰ ਸੋਈ ਮੁਖ ਧੰਨ ਹੈ, ਜਾਂ ਮੁਖ ਕਹੀਐ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ। ਮਨ ਸਾਚਾ ਮੁਖ ਸਾਚਾ ਸੋਏ। ਗੁਰਬਾਣੀ ਸਾਧੂ ਕਿਹਨੂੰ ਕਹਿੰਦੀ ਹੈ? ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਵਸੈ ਇੱਕ ਥਾਏ। ਜਿੱਥੇ ਦੁਬਿਧਾ ਉੱਥੇ ਰੱਬ ਨਹੀਂ, ਉੱਥੇ ਨਾਮ ਨਹੀਂ। ਜਿੱਥੇ ਨਾਮ ਹੈ ਉੱਥੇ ਦੁਬਿਧਾ ਨਹੀਂ। ਜਿਵੇਂ ਜਿੱਥੇ ਦੁੱਧ ਹੈ ਉੱਥੇ ਲੱਸੀ ਨਹੀਂ, ਜਿੱਥੇ ਲੱਸੀ ਰਹਿੰਦੀ ਉੱਥੇ ਦੁੱਧ ਨਹੀਂ ਰਹਿੰਦਾ। ਜਿਸ ਹਿਰਦੇ ਵਿੱਚ ਰੱਬ ਵਸਦਾ ਹੈ, ਅੱਜ ਉਹ ਮਹਾਂਪੁਰਖਾਂ ਨੂੰ ਯਾਦ ਕਰਦੇ ਹਾਂ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ।
ਹੋਏ।
ਆਹ ਲੱਛਣ ਨੇ ਜਿਹੜੇ ਮੁਖ ਦੇ ਅੰਦਰ ਤੇ ਦਿਲ ਦੇ ਅੰਦਰ ਇੱਕ ਗੱਲ ਹੁੰਦੀ ਹੈ। ਤਿਨ ਕੀ ਬਰਕਤ ਖਾਂਵਦੇ ਕਈ ਅਸੰਖ ਕਰੋੜੇ ਸੇ ਵਿਰਲੇ ਥੋੜੇ। ਉਹ ਮਹਾਂਪੁਰਖ ਜਿਨ੍ਹਾਂ ਦੀ ਮੈਂ ਮਹਾਂਪੁਰਖਾਂ ਦੀ ਰਸਨਾ ਤੋਂ ਵਡਿਆਈ ਸੁਣਦਾ ਆਇਆ ਆਂਦਾ ਭੇਵੇ ਤੋਂ। ਮੈਂ YouTube ਤੇ ਉਹਨਾਂ ਮਹਾਂਪੁਰਖਾਂ ਦੀ, ਸੰਤ ਬਾਬਾ ਨਾਜਰ ਸਿੰਘ ਦੀ, ਉਹ ਜਦੋਂ ਮਹਾਂਪੁਰਖ ਚਲੇ ਜਾਂਦੇ ਨੇ, ਇੱਕ ਮਾਂ ਹੁੰਦੀ ਹੈ ਜਿਹਦਾ ਸੱਕਾ ਪੁੱਤਰ ਮਰਦਾ ਹੈ, ਉਹਦੀ ਮਾਂ ਦਾ ਰੋਣਾ ਵੱਖਰਾ। ਇੱਕ ਗੁਆਂਢਣ ਵੀ ਰੋਂਦੀ ਆ ਕੇ, ਗੁਆਂਢਣ ਦਾ ਰੋਣਾ ਵੱਖਰਾ। ਗੁਆਂਢਣ ਰਾਗ ਲਾ ਕੇ ਰੋਏਗੀ, ਪਰ ਜਿਹਦਾ ਆਪਣਾ ਪੁੱਤ ਗਿਆ ਹੋਏਗਾ ਉਹ ਰਾਗ ਨਹੀਂ ਕੱਢਦੀ। ਉਹਦੇ ਬੋਲਾਂ ਦੇ ਵਿੱਚ ਵੈਰਾਗ ਹੁੰਦਾ ਹੈ। ਉਹ ਪੱਥਰ ਦਿਲਾਂ ਨੂੰ ਮੋਮ ਕਰ ਦਿੰਦੀ ਹੈ, ਪੱਥਰ ਦਿਲਾਂ ਨੂੰ ਰੋਣ ਵਾਸਤੇ ਮਜਬੂਰ ਕਰਦੀ ਹੈ। ਉਹਨਾਂ ਦੀ ਸਿੱਖਿਆ ਤੇ ਫਿਰ ਜੱਗ ਤਰਦਾ ਹੈ। ਉਹਨਾਂ ਮਹਾਂਪੁਰਖਾਂ ਦੇ ਬੋਲਾਂ ਨੂੰ ਦੁਨੀਆ, ਮਹਾਂਪੁਰਖ ਸੰਤ ਬਾਬਾ ਅਮਰੀਕ ਸਿੰਘ ਜੀ, ਉਹ ਮਹਾਂਪੁਰਖਾਂ ਦੇ ਬੋਲ ਜਿਹੜੇ ਕਦੀ ਬੋਲਿਆ ਕਰਦੇ ਆ ਅਮਰੀਕ, ਆ ਬਾਈ ਮੇਰੀ ਗੱਲ ਸੁਣ। ਉਹ ਨਹੀਂ, ਮਹਾਂਪੁਰਖ ਦੋ ਸਾਲ ਹੋ ਗਏ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੂੰ ਗਿਆ ਨੂੰ, ਉਹ ਆਵਾਜ਼ਾਂ ਮਾਰ ਕੇ ਬੁਲਾਇਆ ਕਰਦੇ, ਤੇ ਅੱਜ ਦੋ ਸਾਲਾਂ ਦੇ ਵਿੱਚ ਕਿਸੇ ਨੇ ਆ ਕੇ ਹਾਲ ਨਹੀਂ ਪੁੱਛਣਾ। ਤੇਰੇ ਬਿਨਾ ਕੋਈ ਨਹੀਂ ਪੁੱਛਦਾ। ਆਓ ਪਿਆਰ ਨਾਲ ਪੜੋ। ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਉਹ ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਚੇਤੇ ਆਉਂਦੇ ਨੇ ਮਿੱਠੇ ਬੋਲ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਚੇਤੇ
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਉਹ ਅੱਜ ਚੇਤੇ ਆਉਂਦੇ ਨੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਅੱਜ
ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ। ਅੱਜ ਚੇਤੇ
ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ। ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ।
ਹਾਂ ਬੋਲ ਫਕੀਰਾਂ ਤੇਰੇ, ਮਿੱਠੇ ਬੋਲ ਫਕੀਰਾਂ ਤੇਰੇ।
ਬੋਲ ਫਕੀਰਾ ਤੇਰੇ, ਬੋਲ ਫਕੀਰਾ
ਤੇਰੇ,
ਬੋਲ ਫਕੀਰਾ ਤੇਰੇ, ਬੋਲ ਫਕੀਰਾ ਤੇਰੇ,
ਫਕੀਰਾ ਤੇਰੇ,
ਬੋਲ ਫਕੀਰਾ ਤੇਰੇ।
ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਉਹ ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ, ਅੱਜ ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾਂ ਤੇਰੇ।
ਚੇਤੇ ਆਉਂਦੇ ਨੇ ਮਿੱਠੇ ਬੋਲ ਫਕੀਰਾ ਤੇਰੇ ਅੱਜ ਚੇਤੇ ਆਉਂਦੇ ਨੇ, ਮਿੱਠੇ ਬੋਲ ਫਕੀਰਾ ਤੇਰੇ।
ਉਹ ਮਹਾਂਪੁਰਖਾਂ ਦੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਹੋ ਸੰਮਲ ਥੱਕੀ ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੇ। ਜਿਵੇਂ ਰੱਬ ਕੌੜੇ ਬੋਲ ਨਹੀਂ ਜਾਣਦਾ, ਐਵੇਂ ਜਿਹੜਾ ਰੱਬ ਦੀ ਸੰਗਤ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਸੰਗਤ ਕਰਦਾ ਹੈ, ਉਹਦੇ ਅੰਦਰ ਰਸ ਭਰ ਜਾਂਦਾ ਹੈ। ਬਾਣੀ ਬਿਰਲੋ ਵਿਚਾਰ ਸੀ, ਜੇ ਕੋਈ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਕਰ ਵਾਸਾ ਹੋਏ। ਇਹ ਮਹਾਂਪੁਰਖਾਂ ਦੀ ਬਾਣੀ, ਇੱਕ ਸ਼ਬਦ ਹੋਰ ਪੜ੍ਹਨਾ ਮੈਂ, ਮਹਾਂਪੁਰਖਾਂ ਦੀ ਬਾਣੀ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ।
ਗੁਰੂ ਨਿਸਤਾਰੇ।
ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ।
ਕਬੀਰ।
ਮਹਾਂਪੁਰਖ ਸੰਤ ਬਾਬਾ ਨਾਜਰ ਸਿੰਘ ਜੀ ਮਲੂਕੇ ਵਾਲੇ, ਸੰਤ ਬਾਬਾ ਈਸ਼ਰ ਸਿੰਘ ਰਾੜੇ ਵਾਲੇ, ਸੰਤ ਬਾਬਾ ਬਲਵੰਤ ਸਿੰਘ ਜੀ ਟਾਂਡੇ ਵਾਲੇ, ਉਹ ਮਹਾਂਪੁਰਖਾਂ ਨੇ ਆਪਣਾ ਪੂਰਾ ਜੀਵਨ ਲਾ ਕੇ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ ਨੇ ਆ ਲੱਖਾਂ ਸੰਗਤਾਂ ਜੜੀਆਂ ਨੇ ਉਹਨਾਂ ਦੇ ਲਾਏ ਹੋਏ, ਉਹਨਾਂ ਉਹ ਦੱਸਦੇ ਨੇ ਗੁਰੂ ਕੀ ਹੈ। ਗੁਰਬਾਣੀ ਦੱਸਦੀ, ਗੁਰਬਾਣੀ ਨਾਲ ਮੈਂ ਦਾਸ ਨੇ ਦਸਵੀਂ ਵਾਲੇ ਦਿਨ ਕਿਹਾ ਸੀ, ਮੈਨੂੰ ਨਹੀਂ ਸੀ ਪਤਾ ਗੁਰੂਆਂ ਦਾ ਜੀਵਨ ਕੀ ਹੈ, ਗੁਰੂ ਕੌਣ ਹੁੰਦਾ ਹੈ, ਪਰ ਮਹਾਂਪੁਰਖਾਂ ਨੇ ਦੱਸਿਆ ਗੁਰੂ ਆ ਹੁੰਦਾ ਹੈ। ਆ ਦੱਸਿਆ ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸੀਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮੈਂ ਲੈ।
ਲੈ।
ਮਹਾਂਪੁਰਖ ਲਿਆ ਕੇ ਕਹਿੰਦੇ ਨੇ ਉਹ ਇਹਦੇ ਨਾਲ ਜੁੜ ਜਾ। ਉਹ ਮਹਾਂਪੁਰਖ ਹੈ ਜਿਹੜਾ ਗੁਰੂ ਨਾਲ ਜੋੜਦਾ ਹੈ, ਜਿਹੜਾ ਆਪਣੇ ਨਾਲ ਜੋੜਦਾ। ਉਹ ਲੱਖਾਂ ਪ੍ਰਾਣੀਆਂ ਨੂੰ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲਿਆਂ, ਸੰਤ ਬਾਬਾ ਅਤਰ ਸਿੰਘ ਰੇਰੂ ਸਾਹਿਬ ਵਾਲਿਆਂ, ਸੰਤ ਬਾਬਾ ਨਾਜਰ ਸਿੰਘ ਮਲੂਕੇ ਵਾਲਿਆਂ, ਰਾੜੇ ਵਾਲੀ ਸੰਪਰਦਾ ਅੱਜ ਵੀ ਉਹ ਸਾਹਿਬੇ ਕਮਾਲ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਆਰ ਵਿੱਚ, ਮਹਾਂਪੁਰਖਾਂ ਦੇ ਪਿਆਰ ਵਿੱਚ ਲੋਕੀ ਆਪਣਾ ਸਾਰਾ ਜੀਵਨ ਗੁਰੂ ਨੂੰ ਦੇ ਦਿੰਦੇ ਨੇ, ਤਨ ਮਨ ਧਨ।
ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਆ ਪਾਈਆ। ਉਹ ਦੋ ਬਚਨ ਸਨ। ਆਹ ਸ਼ਬਦ ਪੜ੍ਹ ਕੇ ਮੈਂ ਸਮਾਪਤੀ ਕਰ ਦੇਣੀ, ਖਿਮਾ ਮੰਗ ਲੈਣੀ। ਉਹ ਦੋ ਬੋਲ ਸਨ ਸੰਤ ਬਾਬਾ ਨਾਜਰ ਸਿੰਘ ਦੇ ਮਲੂਕੇ ਵਾਲਿਆਂ ਦੇ। ਉਹ ਸੰਤ ਬਾਬਾ ਅਮਰੀਕ ਸਿੰਘ ਜੀ ਪੰਜ ਭੈਣੀਆਂ ਵਾਲਿਆਂ ਨੂੰ ਕਹਿ ਦਿੱਤਾ, ਇਹਨੂੰ ਮੇਰਾ ਰੂਪ ਸਮਝਿਓ। ਜਿਸ ਕੇ ਅੰਤਰ ਬਸੇ ਨਿਰੰਕਾਰ, ਤਿਸ ਕੀ ਸੀਖ ਤਰੇ ਸੰਸਾਰ। ਉਹ ਦੋ ਬੋਲਾਂ ਤੇਰਿਆਂ ਨੇ ਆ ਬਣਾਤਾ ਨਾ ਸੰਤ ਮਹਾਂਪੁਰਖਾਂ ਦੇ ਬੋਲਾਂ ਨੇ। ਦੋ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ। ਦੋ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ।
ਦੋ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ। ਦੋ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ।
ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ। ਦੋ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ।
ਤੇਰਿਆਂ ਨੇ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ। ਦੋ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ।
ਦੋ ਬੋਲਾਂ ਤੇਰਿਆਂ ਨੇ ਜ਼ਿੰਦਗੀ ਬਦਲਤੀ ਸਾਰੀ। ਦੋ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ।
ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ। ਦੋ ਬੋਲਾਂ ਤੇਰਿਆਂ ਨੇ ਮੇਰੀ ਜ਼ਿੰਦਗੀ ਬਦਲਤੀ ਸਾਰੀ।
ਹਾਂ, ਜ਼ਿੰਦਗੀ ਬਦਲਤੀ ਸਾਰੀ, ਮੇਰੀ ਜ਼ਿੰਦਗੀ ਬਦਲਤੀ ਸਾਰੀ।
ਓ ਜ਼ਿੰਦਗੀ ਬਦਲਤੀ ਸਾਰੀ, ਜ਼ਿੰਦਗੀ ਬਦਲਤੀ ਸਾਰੀ।
ਓ ਜ਼ਿੰਦਗੀ ਬਦਲਤੀ ਸਾਰੀ, ਜ਼ਿੰਦਗੀ ਬਦਲਤੀ ਸਾਰੀ।
ਓ ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਊਚ ਤੇ ਉੱਚੀ।
ਸਾਧ ਕੀ ਸ਼ੋਭਾ ਊਚ ਤੇ ਉੱਚੀ, ਸਾਧ ਕੀ ਸ਼ੋਭਾ ਊਚ ਤੇ ਉੱਚੀ।
ਸਾਧ ਕੀ ਸ਼ੋਭਾ ਊਚ ਤੇ ਉੱਚੀ, ਸਾਧ ਕੀ ਸ਼ੋਭਾ ਊਚ ਤੇ ਉੱਚੀ।
ਸੰਤਨ ਕੀ ਮਹਿਮਾ ਕਵਨ ਬਖਾਨੋ, ਸੰਤਨ ਕੀ ਮਹਿਮਾ ਕਵਨ ਬਖਾਨੋ।
ਮਹਿਮਾ ਕਵਨ ਬਖਾਨੋ, ਸੰਤਨ ਕੀ ਮਹਿਮਾ ਕਵਣ ਬਖਾਨੋ, ਸੰਤਨ ਕੀ ਮਹਿਮਾ ਕਵਣ ਬਖਾਨੋ, ਸੰਤਨ ਕੀ ਮਹਿਮਾ ਕਵਣ ਬਖਾਨੋ।
ਮੈਂ ਕਿਵੇਂ ਵਖਾਣਾ ਜੀ ਮਹਿਮਾ ਸੰਤਾਂ ਦੀ, ਕਿਵੇਂ ਵਖਾਣਾ ਜੀ ਮਹਿਮਾ ਸੰਤਾਂ ਦੀ।
ਮੈਂ ਕਿਵੇਂ ਵਖਾਣਾ ਜੀ ਮਹਿਮਾ ਸੰਤਾਂ ਦੀ, ਮੈਂ ਕਿਵੇਂ ਵਖਾਣਾ ਜੀ ਮਹਿਮਾ ਸੰਤਾਂ ਦੀ,
ਕਿਵੇਂ ਵਖਾਵਾਂ ਜੀ ਮਹਿਮਾ ਸੰਤਾਂ ਦੇ, ਕਿਵੇਂ ਵਖਾਵਾਂ ਜੀ ਮਹਿਮਾ ਸੰਤਾਂ ਦੇ।
ਉਹ ਪਿਘਲ ਪਰਬਤ ਪਾਰ ਪਰੇ ਖਲ ਚਤਰ ਬਤੀਤਾ, ਓ ਆਪਣ
ਮਹਿਮਾ
ਸੂਝਿਆ
ਗੁਰ ਭੇਦ ਪੁਨੀਤਾ,
ਆ ਮਹਿਮਾ ਸਾਧੂ
ਸੰਗ ਕੀ
ਸੁਣਿਓ ਮੇਰੇ ਮੀਤਾ।
ਹਾਂਜੀ ਮੈਲ ਖੋਈ ਕੋਟ
ਕੋਟ ਹਰੇ
ਨਿਰਮਲ ਪਏ ਚੀਤਾ।
ਮੈਂ ਸੰਤ ਬਾਬਾ ਮਾਨ ਸਿੰਘ ਜੀ ਦੀ ਸਮੂਹ ਫਲਵਾੜੀ ਵੱਲੋਂ ਸੰਤ ਬਾਬਾ ਨਾਜਰ ਸਿੰਘ ਜੀ ਦੇ ਪਾਵਨ ਪਵਿੱਤਰ ਚਰਨਾਂ ਤੇ ਸ਼ਹਿਨਸ਼ਾਹ ਦੀ ਛਤਰ ਛਾਇਆ ਹੇਠ ਸ਼ਰਧਾ ਦੇ ਫੁੱਲ ਭੇਟ ਕਰਦਾ, ਅਰਦਾਸ ਕਰਦਾ। ਸੰਤ ਬਾਬਾ ਅਮਰੀਕ ਸਿੰਘ ਜੀ, ਅਸੀਂ ਸੰਤ ਬਾਬਾ ਨਾਜਰ ਸਿੰਘ ਜੀ ਨੂੰ ਵੀ ਤੇ ਸੰਤ ਬਾਬਾ ਮਾਨ ਸਿੰਘ ਜੀ ਨੂੰ ਵੀ ਤੁਹਾਡੇ ਵਿੱਚ ਵੇਖਦੇ ਹਾਂ। ਉਹ ਜਦੋਂ ਉਹ ਤੁਹਾਨੂੰ ਪਿਆਰ ਕਰਦੇ ਸਨ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜੇ ਉਹ ਤੁਹਾਨੂੰ ਪਿਆਰ ਕਰਦੇ ਸੀ ਤੇ ਅਸੀਂ ਵੀ ਤੁਹਾਨੂੰ ਦਿਲੋਂ ਪਿਆਰ ਕਰਦੇ ਹਾਂ। ਮੈਂ ਸਾਰੀਆਂ ਸੰਗਤਾਂ ਨੂੰ ਗੁਰੂ ਹਰਰਾਏ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਉੱਥੇ ਮਹਾਂਪੁਰਖਾਂ ਦੀ ਯਾਦ ਮਨਾਈ। ਮਹਾਂਪੁਰਖਾਂ ਨੇ ਤੁਸੀਂ ਚੱਲ ਕੇ ਆਏ ਹੋ। ਵਾਹਿਗੁਰੂ ਅਕਾਲ ਪੁਰਖ ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਤੇ ਧਨ ਵਾਲਿਆਂ ਨੂੰ ਧਨ ਤੇ ਗੁਰਸਿੱਖੀ ਦੀ ਦਾਤ ਵਾਲਿਆਂ ਨੂੰ ਗੁਰਸਿੱਖੀ ਦੀ ਦਾਤ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅਮਰੀਕ ਸਿੰਘ ਕਿ ਉਹ ਬਾਬਾ ਮਨੀ ਸਿੰਘ ਜੀ ਨੂੰ ਸਨਮਾਨ ਕਰਨਗੇ ਭੇਵੇ ਵਾਲਿਆਂ ਨੂੰ। ਉਹਨਾਂ ਨੂੰ ਬੇਨਤੀ ਹੈ ਕਿ ਪ੍ਰਵਾਨ ਕਰਨ। ਬੋਲੇ ਸੋ ਨਿਹਾਲ। ਫੇਰ ਭੇਵੇ ਵਾਲੇ ਮਹਾਂਪੁਰਖਾਂ ਦਾ ਕੋਟਾਂ ਕੋਟਾਂ ਜਾਂਦਾ। ਹੁਣ ਸਾਡੇ ਕੋਲੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਟਾਂਡੇ ਵਾਲੇ ਪਹੁੰਚੇ ਨੇ। ਇੱਥੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਕਿਹਾ ਜਾਂਦਾ ਅਤੇ ਧੰਨਵਾਦ ਵੀ ਕੀਤਾ ਜਾਂਦਾ।